15 ਤਰੀਕ ਨੂੰ ਨੋ ਪਰਚੇਜ ਹੈ ਜੀ, ਕੋਈ ਸ਼ੱਕ ਨਹੀਂ ਹੈ, ਉਹ ਕਰ ਰਹੇ ਆ। ਇਹ ਜਿਹੜਾ ਡਿਸੀਜਨ ਹੈ ਸਾਡੀ Punjab ਬਾਡੀ ਦਾ ਹੈਗਾ, ਤੋ ਅਸੀਂ ਵੀ ਉਹਦਾ ਪਾਰਟ ਹੈਗੇ ਆ, ਅਸੀਂ ਵੀ ਉਹਨੂੰ ਮੰਨਾਂਗੇ, ਉਹਦੇ ਨਾਲ ਜਾਣਾ ਪਏਗਾ। ਸਾਡੇ ਲਈ ਵੀ ਉਹ ਇੰਨੀ ਪ੍ਰੋਬਲਮ ਹੈਗੀ ਹੈ। 22 ਤਰੀਕ ਨੂੰ ਨੋ ਸੇਲ ਹੈ, ਇੱਕ ਦਿਨ ਲਈ ਕਿਹਾ ਜਾ ਰਿਹਾ ਹੈਗਾ। ਤੋ ਇਹ ਚੀਜ਼ ਜਿਹੜੀ ਹੈ ਸਾਨੂੰ ਬੜਾ ਨਾ ਚਾਹੁੰਦੇ ਹੋਏ ਵੀ ਕਰਨੀ ਪੈ ਰਹੀ ਹੈ, ਕਿਉਂਕਿ ਸਾਡੇ ਕੋਲ ਕੋਈ ਚੁਆਇਸ ਨਹੀਂ ਹੈਗੀ।
ਵਜ੍ਹਾ ਕਿਉਂ, ਕੀ ਕਿਸ ਗੱਲ?
ਵਜ੍ਹਾ ਪਿਛਲੇ 7 ਸਾਲ ਤੋਂ ਸਾਡਾ ਜਿਹੜਾ ਮਾਰਜਨ ਹੈ, ਸਾਡੀ ਕਮਿਸ਼ਨ ਉੱਥੇ ਦੀ ਉੱਥੇ ਹੀ ਹੈ। ਹਰ ਅਦਾਰਾ, ਹਰ ਜਗ੍ਹਾ, ਹਰ ਜਿਹੜੀ ਪ੍ਰਾਈਵੇਟ ਸੰਸਥਾ ਜਾਂ ਕੋਈ ਵੀ ਫੈਕਟਰੀ ਹੈ ਜਾਂ ਕਿਤੇ ਵੀ ਹੈ, ਸਭ ਦੀ ਕਿਤੇ ਨਾ ਕਿਤੇ ਸਾਲ ਬਾਅਦ ਗਰੋਥ ਹੁੰਦੀ ਹੈ ਜਾਂ ਕਿਸੇ ਦੀ ਸੈਲਰੀ ਵੱਧਦੀ ਹੈ, ਕਿਸੇ ਦਾ ਕਿਸੇ ਦਾ ਪ੍ਰੋਫਿਟ ਵੱਧਦਾ ਹੈਗਾ। ਪਿਛਲੇ 7 ਸਾਲ ਤੋਂ 60 ਰੁਪਈਏ ਪੈਟਰੋਲ ਤੋਂ 100 ਰੁਪਈਆ ਹੋ ਗਿਆ, ਪਰ ਸਾਡੀ ਸੈਲਰੀ ਜਿਹੜੀ ਹੈ, ਸਾਡੀ ਜਿਹੜੀ ਕਮਿਸ਼ਨ ਹੈ, ਉਹ 7 ਸਾਲ ਤੋਂ ਉੱਥੇ ਦੀ ਉੱਥੇ ਹੀ ਹੈ। ਅਸੀਂ ਤੇ ਬੇਨਤੀ ਕਰਦੇ ਹਾਂ, ਅਸੀਂ ਲੜਨ ਵਾਲੇ ਲੋਕ ਨਹੀਂ ਹੈ, ਅਸੀਂ ਤੇ ਪਬਲਿਕ ਦੇ ਨਾਲ ਹਮੇਸ਼ਾ ਹੀ ਰਹਿੰਦੇ, ਜੁੜੇ ਰਹਿੰਦੇ ਹਾਂ। ਤਾਂ ਸਟ੍ਰਾਈਕ ਲਫ਼ਜ਼ ਤਾਂ ਠੀਕ ਨਹੀਂ ਹੈ। ਸਾਡਾ ਤਾਂ ਮਕਸਦ ਇਹ ਹੈ ਵੀ ਪਬਲਿਕ ਨੂੰ ਪਰੇਸ਼ਾਨੀ ਨਾ ਆਵੇ ਤੇ ਸਾਡਾ ਮਸਲਾ ਵੀ ਹੱਲ ਹੋ ਜਾਏ। ਇਹ ਸਰਕਾਰ ਨੂੰ ਬੇਨਤੀ ਹੈ ਵੀ ਸਾਡੀ ਗੱਲ ਮੰਨੀ ਜਾਵੇ।
ਅੱਛਾ, ਜੇਕਰ ਮਤਲਬ 22 ਤਰੀਕ ਨੂੰ ਸਟ੍ਰਾਈਕ ਹੁੰਦੀ ਹੈ ਤੇ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਕਿ ਕਿਉਂ ਪਿਛਲੀ ਵਾਰ ਕਾਫੀ ਹਫੜਾ ਦਫੜੀ ਮਚ ਗਈ ਸੀ, ਕਿ ਪੈਟਰੋਲ ਮਿਲੇਗਾ ਲੋਕਾਂ ਨੂੰ ਪੈਟਰੋਲ ਲਈ?
ਦੇਖੋ, ਐਸਾ ਹੈ, ਕੋਈ ਵੀ ਚੀਜ਼ ਜਿਹੜੀ ਹੈ ਖਤਮ, ਕੋਈ ਵੀ ਚੀਜ਼ ਜਿਹੜੀ ਹੈ ਖਤਮ ਨਹੀਂ ਹੁੰਦੀ ਹੁੰਦੀ, ਹਰ ਚੀਜ਼ ਦਾ ਸੋਲਿਊਸ਼ਨ ਹੈਗਾ। ਤੋ ਅਸੀਂ ਤਾਂ ਪਬਲਿਕ ਨੂੰ ਕਵਾਂਗੇ ਵੀ ਜਿੰਨਾ ਜ਼ਰੂਰਤ ਆ ਓਨਾ ਲਵੋ, ਕਿਉਂਕਿ ਜਦੋਂ ਇਹ ਚੀਜ਼ ਬਣਦੀ ਹੈਗੀ ਹੈ, ਲੋਕ ਜਿਨ੍ਹਾਂ ਨੂੰ ਨਹੀਂ ਵੀ ਚਾਹੀਦਾ ਉਹ ਵੀ ਲੈ ਜਾਂਦੇ ਨੇ ਤੇ ਜਿਨ੍ਹਾਂ ਨੂੰ ਘੱਟ ਚਾਹੀਦਾ ਉਹ ਜ਼ਿਆਦਾ ਲੈ ਜਾਂਦੇ ਨੇ, ਤੋ ਉਸ ਟਾਈਮ ਜਾ ਕੇ ਪ੍ਰੋਬਲਮ ਆਉਂਦੀ ਹੈਗੀ ਹੈ। ਸੋ ਸਾਡੀ ਤੇ ਬੇਨਤੀ ਹੈ ਨੌਬਤ ਹੀ ਨਾ ਆਵੇ ਤੇ ਉਸ ਤੋਂ ਪਹਿਲਾਂ ਸਰਕਾਰ ਸਾਡੀ ਗੱਲ ਮੰਨੇ ਤੇ ਸਾਡਾ ਲਈ ਵੀ ਮਸਲਾ ਦੂਰ ਹੋ ਜਾਏਗਾ, ਕਿਉਂਕਿ ਸਾਡੇ ਨਾਲ ਬੜੇ ਲੋਕ ਜੁੜੇ ਨੇ। ਹਰ ਪੰਪ ਦੇ ਉੱਤੇ ਕੋਈ ਨਾ ਕੋਈ, ਜਿੰਨੇ ਮੁਲਾਜ਼ਮ ਨੇ ਉਹਨਾਂ ਦੇ ਅੱਗੋਂ ਬੱਚੇ ਨੇ, ਉਹ ਸਾਡੇ ਬੱਚੇ ਨੇ, ਸਾਡੀਆਂ ਫੈਮਲੀਆਂ ਨੇ, ਤੇ ਬੜਾ ਵੱਡਾ ਨੰਬਰ ਬਣ ਜਾਂਦਾ ਹੈਗਾ। ਕੋਈ ਸਟ੍ਰਾਈਕ ਲਫ਼ਜ਼ ਤਾਂ ਵਧੀਆ ਹੈ ਹੀ ਨਹੀਂ, ਸਾਡੀ ਮਜਬੂਰੀ ਹੈ ਨਾ। ਅਸੀਂ ਇਸ ਚੀਜ਼ ਦੇ ਵਿੱਚ ਜਦੋਂ ਕੋਵਿਡ ਵੀ ਸੀਗਾ, ਜਦੋਂ ਸਾਰੇ ਲੋਕ ਘਰਾਂ 'ਚ ਸੀਗੇ, ਇੱਕ ਪੰਪ ਵਾਲੇ ਹੀ ਐਸੇ ਸੀਗੇ ਜਿਹੜੇ ਹਰ ਟਾਈਮ, ਉਸ ਟਾਈਮ ਪਤਾ ਨਹੀਂ ਕਿੰਨੇ ਜੀਣਾ ਕਿੰਨੇ ਮਰਨਾ ਹੈ, ਸਭ ਦੀ ਸੇਵਾ ਪੰਪ ਵਾਲਿਆਂ ਨੇ ਕੀਤੀ ਹੈਗੀ ਹੈ। ਤੇ ਅਸੀਂ ਤੇ ਹੁਣ ਵੀ ਤਿਆਰ ਹਾਂ। ਮਕਸਦ ਸਾਡਾ ਇਹ ਨਹੀਂ ਹੈ, ਸਾਡੀ ਬੇਨਤੀ ਸੁਣੀ ਜਾਵੇ, ਸਾਡੀ ਜਿਹੜੀ ਪ੍ਰੋਬਲਮ ਹੈ ਜੈਨੂਅਨ ਹੈ, ਉਹ 'ਤੇ ਧਿਆਨ ਦਿੱਤਾ ਜਾਵੇ।
ਕਿਤੇ ਨਾ ਕਿਤੇ ਆਮ ਪਬਲਿਕ ਨੂੰ ਤਾਂ ਪਰੇਸ਼ਾਨੀ ਆਏਗੀ ਜੇ ਤੁਸੀਂ ਬੰਦ ਕਰਦੇ ਇੱਕ ਦਿਨ ਲਈ।
ਤਕਲੀਫ ਹੁੰਦੀ ਹੈ, ਸਾਨੂੰ ਵੀ ਹੁੰਦੀ। ਸਾਡਾ ਕਸਟਮਰ ਹੈ, ਰੋਜ਼ ਜਿਹੜਾ ਬੰਦਾ ਸਾਡੇ ਕੋਲ ਆਉਂਦਾ, ਪੈਸੇ ਦੇ ਕੇ ਜਾਂਦਾ, ਚੀਜ਼ ਲੈ ਕੇ ਜਾਂਦਾ, ਤੇ ਉਸ ਦਿਨ ਉਹ ਸਾਡੇ ਕੋਲ ਪੈਸੇ ਲੈ ਕੇ ਆਵੇ, ਅਸੀਂ ਚੀਜ਼ ਨਾ ਦਈਏ, ਸਾਡੀ ਵੀ ਦੁਕਾਨਦਾਰੀ ਹੈ ਤੇ ਸਾਨੂੰ ਵੀ ਤਕਲੀਫ ਹੁੰਦੀ ਹੈ।
ਹਾਂ, ਅੱਛਾ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ?
ਅਪੀਲ ਕਰਦੇ ਹਾਂ ਜੀ, ਇਹ ਨੌਬਤ ਨਾ ਆਉਣ ਦਿਓ ਪਲੀਜ਼। ਅਸੀਂ ਬੜੇ ਮਜਬੂਰ ਹਾਂ, ਬੜੇ ਛੋਟੇ ਪੰਪ ਬੰਦ ਹੋ ਚੁੱਕੇ ਨੇ, ਬੜਿਆਂ ਦੇ ਲੋਨ ਹੈਗੇ ਨੇ ਜਿਹੜੇ ਬੈਂਕਾਂ ਨੂੰ ਵਾਪਸ ਨਹੀਂ ਕੀਤੇ ਜਾ ਰਹੇ। ਤੋ ਇਹ ਨੌਬਤ ਨਾ ਆਵੇ, ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਪ੍ਰਤੀ, ਤੁਸੀਂ ਮੀਡੀਆ ਵਾਲੇ ਸਾਡੀ ਗੱਲ ਨੂੰ ਉੱਪਰ ਪਹੁੰਚਾਓ ਤਾਂ ਜੋ ਇਹ ਜਿਹੜੀ ਚੀਜ਼ ਤੋਂ ਬਚਿਆ ਜਾ ਸਕੇ, ਪਬਲਿਕ ਵੀ ਖੁਸ਼ ਰਵੇ ਤੇ ਸਾਡਾ ਮਸਲਾ ਵੀ ਹੱਲ ਹੋ ਜਾਏ।
ਸਟ੍ਰਾਈਕ ਇਕੱਲੀ Punjab ਦੀ ਜਾਂ ਸਾਰੇ?
ਦੇਖੋ, ਐਸਾ ਹੈ, ਪ੍ਰੋਬਲਮ ਜਿਹੜੀ ਹੈ ਨਾ, ਰੋਟੀ ਸਭ ਨੇ ਖਾਣੀ ਹੈ, ਚਾਹੇ ਉਹ Punjab ਵਾਲਾ, ਚਾਹੇ ਉਹ ਦਿੱਲੀ ਵਾਲਾ, ਚਾਹੇ ਉਹ ਬੰਬੇ ਵਾਲਾ ਹੈਗਾ, ਤਕਲੀਫ ਸਭ ਦੀ ਬਰਾਬਰ ਦੀ ਹੈ। ਸੋ ਅੱਜ Punjab ਹੈ, ਕੱਲ ਹਰਿਆਣਾ ਹੋ ਜਾਏਗਾ, ਫਿਰ ਦਿੱਲੀ ਹੋ ਜਾਏਗਾ, ਸਭ ਨੇ ਅਲਟੀਮੇਟਲੀ ਤਾਂ ਤਕਲੀਫ ਪੈਨ ਇੰਡੀਆ ਇਹ ਪ੍ਰੋਬਲਮ ਹੈਗੀ ਹੈ। ਸੋ ਛੋਟਾ ਸ਼ਹਿਰ ਹੋਣ ਕਰਕੇ ਸਾਡੇ ਕੋਲੋਂ ਪ੍ਰੋਬਲਮ ਜਿਹੜੀ ਹੈ, ਛੋਟੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ 'ਚ ਨੇ, ਤਾਂ ਕਰਕੇ ਇਹ ਸਾਰਾ ਇੰਡੀਆ ਦੇ ਵਿੱਚ ਸੇਮ ਪ੍ਰੋਬਲਮ ਹੈ।
ਜੇ ਤੁਹਾਡੀ ਪ੍ਰੋਬਲਮ ਨਾ ਸੋਲਵ ਕੀਤੀ ਗਈ, ਨੈਕਸਟ ਸਟੈਪ ਤੁਹਾਡਾ ਕੀ ਹੋਏਗਾ?
ਕੀ ਲੱਗਦਾ
ਦੇਖੋ ਜੀ, ਗੱਲ ਇਹ ਆ, ਅਸੀਂ ਲੜਨ ਵਾਲੇ ਬੰਦੇ ਨਹੀਂ ਹੈਗੇ। ਅਸੀਂ ਬੇਨਤੀ ਕਰਾਂਗੇ, ਅਸੀਂ ਫੇਰ ਜਾ ਕੇ ਰਿਕੁਐਸਟ ਕਰਾਂਗੇ। ਤੋ ਐਸੀ ਕੋਈ ਚੀਜ਼ ਨਹੀਂ ਵੀ ਜਿਹੜੀ ਅਸੀਂ ਨਜਾਇਜ਼ ਆ ਜਾਂ ਫਸੀ ਹੈਗੇ ਆ ਜਾਂ ਜਿਹੜੀ ਚੀਜ਼ ਸਾਡੀ ਇਹ ਜੈਨੂਇਨ ਪ੍ਰੋਬਲਮ ਹੈ, ਪਬਲਿਕ ਵੀ ਸਮਝਦੀ ਹੈਗੀ। 7 ਸਾਲ 'ਚ ਜਿਹਨੂੰ ਬੰਦੇ ਨੂੰ ਕੋਈ ਫਰਕ ਹੀ ਨਾ ਆਇਆ ਹੋਵੇ, 7 ਸਾਲ 'ਚ ਇੱਕੋ ਸੈਲਰੀ ਤੇ ਕੋਈ ਬੰਦਾ ਕੰਮ ਨਹੀਂ ਕਰਦਾ ਹੈਗਾ। ਤੋ ਕਾਈਂਡਲੀ ਸਾਡਾ ਮਕਸਦ ਇਹ ਨਹੀਂ ਹੈਗਾ, ਸਾਡੀ ਮਸਲਾ ਸਿੰਪਲ ਹੱਲ ਕਰ ਦਿਓ ਤੇ ਅਸੀਂ ਇਹ ਚੀਜ਼ਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦੇ।
ਕੀ ਲੱਗਦਾ ਖਬਰ ਚੱਲਣ ਨਾਲ ਫਿਰ ਲੋਕਾਂ ਨੇ ਪਿਛਲੀ ਵਾਰ ਵਾਂਗੂ ਸਟਾਕ ਬਲੌਕ ਕਰਨਾ ਸ਼ੁਰੂ ਕਰ ਦੇਣਾ?
ਇਹ ਮਾੜੀ ਚੀਜ਼ ਹੁੰਦੀ ਹੈ, ਇਹ ਤੋਂ ਅਵਾਇਡ ਕਰੋ। ਚੀਜ਼ ਮੁੱਕਣੀ ਕੋਈ ਨਹੀਂ ਹੈਗੀ ਹੈ, ਸਟਾਕ ਨਾ ਕਰਿਓ। ਇਹ ਘਰ ਰੱਖਣ ਵਾਲੀ ਚੀਜ਼ ਨਹੀਂ ਹੈ। ਇਹ ਘਰ ਰੱਖ ਕੇ ਕਈ ਵਾਰੀ ਨੁਕਸਾਨ ਵੀ ਹੋ ਜਾਂਦਾ ਹੈਗਾ। ਇਹ ਤਾਂ ਅੱਗ ਹੈ, ਤੋ ਇਹ ਤੋਂ ਬਚੋ। ਇਹ ਤਾਂ ਜਿੰਨੀ ਲੋੜ ਹੈ ਓਨੀ ਇਸਤੇਮਾਲ ਕਰੋ, ਉਸ ਤੋਂ ਇਲਾਵਾ ਜੇ ਰੱਖੋਗੇ ਉਹ ਗਲਤ ਹੈ। ਤੁਹਾਡੇ ਬੱਚੇ ਵੀ ਨੇ, ਉਹਨਾਂ ਤੋਂ ਵੀ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਬਚਾ ਰੱਖੋ।